ਓਹੋ, ਮੇਰਾ ਤਾਂ ਉਹ ਜੱਬਲ ਤੋਂ ਮਸਾਂ ਖਹਿੜਾ ਛੁੱਟਿਆ। ਧੰਨ ਦੇ ਤਕੜੇ ਆ ਸਹੁਰੇ ਉਹਦੇ ਜਿਹੜੇ ਉਹਨੂੰ ਲਈ ਬੈਠੇ ਹੈਗੇ। ਮੈਨੂੰ ਤਾਂ ਤਪਾ ਕੇ ਮਾਰਤਾ। ਮੈਨੂੰ ਤਾਂ ਆਥਣੇ ਵੀ ਫੋਨ, ਤੜਕੇ ਵੀ ਫੋਨ, ਜੇ ਦੁਪਹਿਰੇ ਪੈ ਜਾਂਦੀ 2 ਮਿੰਟ ਉਹਦੀ ਫੋਨ ਖੜਕਾਉਣ ਦੀ, ਭਾਬੀ ਸੰਧਾਰਾ ਫੜਾ ਜੋ, ਬਾਈ ਨੂੰ ਕਹਦੇ ਸੰਧਾਰਾ ਫੜਾ ਜੋ। ਸੰਧਾਰੇ ਚ ਬਿਸਕੁਟ ਤੇ ਮੱਠੀਆਂ ਤਾਂ ਦੋਨੋਂ ਹੀ ਦਿੰਦੀ ਦੇਖੀਏ। ਇਹ ਲੈ ਦੀ ਕੰਮ ਹੈ ਇਹਦੇ। ਕਹਿੰਦੀ ਨਹੀਂ ਤਾਂ ਮੈਨੂੰ ਕੁਰਕੁਰੇ ਭੇਜ ਦੀ, ਨਾਲੇ ਮੈਨੂੰ ਆ ਲੇਜ ਜੇ ਲੈ ਕੇ ਭੇਜ ਦੀ, ਨਾਲੇ ਭਾਬੀ ਮੈਨੂੰ ਭੁਜੀਏ ਦਾ ਪੈਕਟ ਦੇ ਦਿਓ। ਉਹ ਵੀ ਦੂਜਾ ਭੁਜੀਆ ਲੈ ਕੇ ਆਵੇ ਬਾਈ, ਚਿੱਟਾ ਭੁਜੀਆ, ਦਾਖਾਂ ਵਾਲਾ ਭੁਜੀਆ। ਪਤਾ ਨਹੀਂ ਕਿੱਧਰੋਂ ਉਹੀ ਗੱਲ ਇਹ ਜੀ ਕਾਮੜੀ ਐ। ਉਹ ਮਰ ਜਾ, ਮਸਾਂ ਖਹਿੜਾ ਛੁੱਟਿਆ। ਧੰਨ ਹੀ ਐ ਵਿਚਾਰੇ ਜਿਹੜੇ ਉਹਦੇ ਨਾਲ ਕੱਟਦੇ ਹੈਗੇ। ਉਹੋ ਜਿਹਾ ਵਿਚਾਰੀ ਦੇ ਕਰਮਾਂ 'ਚ, ਉਹਦੇ ਕਰਮਾਂ 'ਚ ਪਈ ਸੀ। ਆਪ ਤਾਂ ਵਿਚਾਰਾ ਇੰਨਾ ਚੰਗਾ ਬਾਈ ਤਾਂ, ਤੇ ਇਹਨੇ ਦੇਖ ਲਾ। ਚਲ ਆ ਗਏ ਤੁਸੀਂ?
ਆ ਗਿਆ ਮੈਂ ਤਾਂ।
ਓਹੋ, ਮੈਂ ਤਾਂ ਗੱਲਾਂ ਹੀ ਕਰੀ ਜਾਂਦੀ ਸੀ ਐਂ।
ਕੀ ਗੱਲਾਂ ਕਰਦੀ ਸੀ ਤੂੰ?
ਮੈਂ ਤਾਂ ਇਹੀ ਗੱਲਾਂ ਕਰਦੀ ਸੀ, ਮੈਂ ਕਿਹਾ ਕੀ ਹਾਲ ਹੈ ਰਾਜਵੀਰ ਦਾ?
ਵਧੀਆ ਹਾਲ ਹੈ। ਹਾਲ ਨੂੰ ਕੀ ਹੋਇਆ?
ਅੱਛਾ, ਨਾ ਉਹਦੀ ਸੱਸ ਨਹੀਂ ਬੋਲੀ ਕੁਛ?
ਉਹਦੀ ਸੱਸ ਨੇ ਕੀ ਬੋਲਣਾ ਸੀਗਾ?
ਉਹ ਤਾਂ ਸਾਰਾ ਦਿਨ ਤਾਂ ਮੈਨੂੰ ਤਾਂ ਪਾਈ ਜਾਂਦੀ ਹੈ ਫੋਨ ਕਰ ਕਰ, ਮੇਰੇ ਤੋਂ ਨਹੀਂ ਜਾਨ ਖਾਲੀ ਸੀ। ਮੇਰਾ ਸੰਧਾਰਾ ਫੜਾ ਜਾਓ, ਮੇਰਾ ਸੰਧਾਰਾ ਫੜਾ ਜਾਓ। ਬਸ ਕਿਸੇ ਦਾ ਆਇਆ ਦੇਖ ਲਿਆ, ਜਦੋਂ ਪਤਾ ਲੱਗਾ ਉਹਨੂੰ ਵੀ ਸੰਧਾਰੇ ਆਉਣ ਲੱਗ ਗਏ, ਉਹਦੀ ਲੱਗ ਗਈ ਤੰਗ ਕਰਨਾ। ਅੱਜ ਮਸਾਂ ਖਹਿੜਾ ਛੁੱਟਿਆ ਮੇਰਾ ਤਾਂ।
ਨਾ ਮੇਰੀ ਭੈਣ ਨੇ ਕਹਿਣਾ ਹੀ ਸੀਗਾ ਸੰਧਾਰੇ ਨੂੰ, ਜਦੋਂ ਫਿਰ ਹੋਰ ਕੁੜੀਆਂ ਦੇ ਸੰਧਾਰੇ ਵਗ ਜਾਂਦੇ ਨੇ ਲਵੇ, ਮੇਰੀ ਭੈਣ ਨੇ ਵੀ ਤਾਂ ਕਹਿਣੀ ਹੈ।
ਉਹ ਭੈਣ ਤੇਰੀ ਜੇ ਸਿਆਣੀ ਹੋਵੇ ਫਿਰ ਤਾਂ ਮਾੜਾ ਮੋਟਾ ਸੁਰਤ ਕਰੇ ਵੀ ਕੋਈ ਗੱਲ ਨਹੀਂ, ਆਪੇ ਆ ਜਾਣਗੇ, ਬਾਈ ਨੂੰ ਸੌ ਕੰਮ ਹੋਊਗਾ। ਹੁਣ ਕੀ ਕਰੀਏ ਜਦੋਂ ਹਈ ਜੱਬਲ ਉਹ।
ਨਾ ਮੇਰੀ ਭੈਣ ਨੂੰ ਤੂੰ ਜੱਬਲ ਕਹੀ ਜਾਂਦੀ ਐ, ਤੂੰ ਨਹੀਂ ਜੱਬਲ?
ਨਾ ਹੋਰ ਹੈ ਕੀ ਜੇ ਜੱਬਲ ਨਹੀਂ? ਕਹਿੰਦੀ ਲੈ ਮੈਨੂੰ ਕੁਰਕੁਰੇ ਦੇ ਜੋ, ਮੈਨੂੰ ਲੇਜ ਲੈ ਕੇ ਦੇ ਜੋ, ਮੈਨੂੰ ਭੁਜੀਏ ਦਾ ਪੈਕਟ ਲੈ ਕੇ ਦੇ ਜੇ ਬਾਈ, ਮੈਨੂੰ ਆਹ ਚੀਜ਼ ਲੈ ਕੇ ਦੇ ਜੇ। ਟੋਪੀਆਂ ਟੋਪੀਆਂ ਵੀ ਲੈ ਕੇ ਦੇ ਆਂਦਾ ਵਿਚਾਰੀ, 4 ਦਿਨ ਚੂਸ ਲਾਂ ਚੁਸਕੀਆਂ ਜੀਆਂ।
ਉਹ ਮੇਰੀ ਗੱਲ ਸੁਣ ਲੈ, ਮੇਰੀ ਭੈਣ ਭਾਵੇਂ ਵਿਆਹੀ ਗਈ, ਉਹ ਤਾਂ ਵਿਚਾਰੀ ਫਿਰ ਵੀ ਹਜੇ ਨਿਆਣਿਆਂ ਵਾਲੀਆਂ ਗੱਲਾਂ ਕਰਦੀ ਐ, ਉਹਦਾ ਸੁਭਾਅ ਹੀ ਇਹੋ ਜਿਹਾ ਹੈ, ਜੱਬਲ ਜੁੱਬਲ ਨਹੀਂ ਹੈਗੀ ਮੇਰੀ ਭੈਣ। ਤੂੰ ਕਿਹੜੀਆਂ ਗੱਲਾਂ ਕਰਦੀ ਐ?
ਨਿਆਣੇ ਵਾਲੀਆਂ ਗੱਲਾਂ ਨਹੀਂ ਕਰਦੀ, ਭੈਣ ਦਾ ਦਿਮਾਗ ਥੋੜਾ, ਮੈਂ ਤੈਨੂੰ ਦੱਸਾਂ, ਤੈਨੂੰ ਤਾਂ ਹਜੇ ਤੱਕ ਨਹੀਂ ਪਤਾ ਲੱਗਿਆ, ਉਹ ਵਿਆਹ ਵੀ ਦਿੱਤੀ।
ਉਹ ਕੋਈ ਮੇਰੀ ਭੈਣ ਦਾ ਦਿਮਾਗ ਨਹੀਂ ਥੋੜਾ, ਤੂੰ ਹੀ ਥੋੜਾ ਬਣਾਇਆ ਹੋਇਆ ਸੀਗਾ ਜਾਣ ਜਾਣ ਕਹਿ ਕਹਿ ਕੇ।
ਹਾਂ ਉਹ ਲੈ ਅੱਛਾ, ਜੇ ਮੈਂ ਕਹਿ ਦਿੰਦੀ ਸੀ ਵੀ ਰਾਜਵੀਰ ਦਾ ਦਿਮਾਗ ਘੱਟ ਤਾਂ ਮੇਰੇ ਕਹੇ ਤੋਂ ਦਿਮਾਗ ਘੱਟ ਹੋ ਗਿਆ।
ਹਾਂ, ਕੋਈ ਦਿਮਾਗ ਥੋੜਾ ਨਹੀਂ ਹੈਗਾ।
ਵਿਚਾਰੀ ਹੈ ਹੀ ਇਹੋ ਜੀ ਸ਼ੁਰੂ ਤੋਂ ਜਦੋਂ। ਆਹੋ
ਤੂੰ ਕਿਹੜਾ ਫਿਰ ਸਿਆਣੀ ਐ, ਮੈਂ ਤੈਨੂੰ ਕਹਿ ਦੇਣਾ ਹੈਗਾ, ਤੂੰ ਮੇਰੀ ਭੈਣ ਨੂੰ ਕਮਲੀ ਕਹਿਣੀ ਐ ਜਦੋਂ।
ਨਾ ਮੈਨੂੰ ਕਿਹੜੀ ਗੱਲੋਂ ਕਮਲੀ ਕਹਿ ਦੇਗਾ? ਮੈਂ ਕਿੱਦੇ ਕਮਲ ਮਾਰਿਆ? ਕਿੱਦਿਆਂ ਦੇ ਪੇਕਿਆਂ ਨੂੰ ਕੁਛ ਕਹਿ ਜਾਏ ਜਾਂ ਦੇ ਕੇ ਜਾਂਦੇ, ਆਪੇ ਦੇ ਜਾਂਦੇ ਆ। ਮੈਂ ਕਿੱਦੇ ਕਹਿ ਮੈਨੂੰ ਆਹ ਚੀਜ਼ ਦੇ ਕੇ ਜਾਇਓ?
ਉਹ ਫਿਰ ਜੇ ਕਹੇ ਤਾਂ ਮੇਰੀ ਭੈਣ ਨੇ, ਫਿਰ ਉਹ ਕਮਲੀ ਹੋ ਗਈ? ਆਪਦੇ ਭਰਾ ਨੂੰ ਭੈਣ ਕਹਿ ਹੀ ਸਕਦੀ ਐ, ਇਸ 'ਚ ਕਮਲ ਵਾਲੀ ਕੀ ਗੱਲ ਐ?
ਤੈਂ ਨਹੀਂ ਮੰਨਣਾ ਵੀ ਮੇਰੀ ਭੈਣ ਜੱਬਲ ਹੈ, ਉਹ ਤਾਂ ਉਹਦੀ ਸੱਸ ਤੇ ਉਹਦੇ ਘਰ ਵਾਲੇ ਜਾਣਦੇ ਆ ਵਿਚਾਰੇ ਜਿਹੜੇ ਉਹਦੇ ਨਾਲ ਕੱਟਦੇ ਆ।
ਉਹ ਕੋਈ ਨਹੀਂ, ਉਹ ਤਾਂ ਵਿਚਾਰੀ ਸਾਰਾ ਕੰਮ ਧੰਦਾ ਕਰਦੀ ਐ, ਤੂੰ ਹੀ ਜਾਣ ਜਾਣ ਕੇ ਕਹਿ ਕੇ ਕਮਲੀ ਬਣਾਈ ਹੋਈ ਸੀ ਮੇਰੀ ਭੈਣ।
ਆਹੋ, ਮੈਂ ਤਾਂ ਕਮਲੀ ਆਪੀ ਬਣਾ ਰੱਖੀ ਸੀ, ਮੈਨੂੰ ਤਾਂ ਕਮਲੀ ਕਰ ਰੱਖਿਆ ਸੀ ਉਹਨੇ, ਮੈਨੂੰ ਤਾਂ ਮਸਾਂ ਸੁਰਤ ਆਈ ਹੈ।
ਉਹ ਤੂੰ ਖੁਦ ਕਮਲੀ ਸੀਗੀ, ਤੈਨੂੰ ਸਿਆਣਿਆਂ ਨੇ ਕਿੱਥੇ ਕੱਟਦੀ ਐ ਤੂੰ? ਸਿਆਣੇ ਤੈਨੂੰ ਕਮਲੇ ਲੱਗਦੇ ਨੇ।
ਅੱਛਾ, ਭੈਣ ਤੇਰੀ ਸਿਆਣੀ ਸੀ, ਮੈਂ ਕਮਲੀ ਆ।
ਹਾਂ, ਤੂੰ ਕਮਲੀ ਸੀ।
ਚੱਲ ਤੁਸੀਂ ਜਿੱਤੇ ਤੇ ਮੈਂ ਹਾਰੀ, ਮੈਂ ਕਮਲੀ ਸੀ, ਮੇਰੇ ਨੂੰ ਤੇਰੀ ਭੈਣ ਦਾ ਖਹਿੜਾ ਛੁੱਟ ਗਿਆ।
ਹੁਣ ਤਾਂ ਠੀਕ ਹੈ ਨਾ?
ਖਹਿੜਾ ਛੁੱਟ ਗਿਆ।
ਫਿਰ ਭੈਣ ਨੇ ਕੀ ਪਿਆਇਆ? ਕੋਈ ਠੰਡਾ, ਕੋਈ ਤੱਤਾ, ਕੋਈ ਕੌਫੀ ਕੂਫੀ?
ਲੈ, ਸਾਰੀ ਸੇਵਾ ਕੀਤੀ ਮੇਰੀ ਭੈਣ ਨੇ, ਇਹੀ ਜਿਹੀ ਕਿਹੜੀ ਗੱਲ ਐ?
ਅੱਛਾ,
ਤੂੰ ਐਵੇਂ ਹੀ ਕਹੀ ਜਾਨੀ ਮੇਰੀ ਭੈਣ ਨੂੰ ਕਮਲੀ ਕਮਲੀ। ਸਾਰਾ ਕੁਝ ਪਹਿਲਾਂ ਲਿਆ ਕੇ ਰੱਖਿਆ ਸੀ ਮੇਰੇ ਵਾਸਤੇ, ਕਾਜੂ ਬਦਾਮ ਸਾਰਾ ਕੁਝ ਮੈਨੂੰ ਖਵਾਇਆ ਭੈਣ ਨੇ।
ਉਹ ਫਿਰ ਬਾਈ ਲਿਆ ਉਹ ਵਿਚਾਰਾ, ਮਾਸੀ ਤਾਂ ਹੁਣ ਸਿਆਣੀ ਐ, ਮੰਗਾ ਲਿਆ ਉਹਨੇ
ਆਹੋ ਆਹੋ, ਮੇਰੀ ਭੈਣ ਨੂੰ ਤੂੰ ਕਮਲੀ ਕਹਿਣਾ ਹੈ, ਮੇਰੀ ਭੈਣ ਨੂੰ ਤੂੰ ਸਿਆਣੀ ਕਹਿੰਦੀ, ਬਾਈ ਨੂੰ ਤੇ ਉਹਨੂੰ ਮਾਸੀ ਨੂੰ ਤੂੰ ਸਿਆਣਾ ਕਹਿਣੀ ਹੈ।
ਨਾ। ਜਦੋਂ ਪਹਿਲਾਂ ਮੈਨੂੰ ਐਂ ਦੱਸ, ਜਦੋਂ ਆਪਾਂ ਪਹਿਲਾਂ ਮਿਲਣ ਗਏ ਸੀ ਉਹਨੂੰ, ਤੇ ਉਹਦੇ ਤੋਂ ਉਹ ਕੀ ਕਮਲਾ ਮਾਰਦੀ ਫਿਰਦੀ ਸੀ, ਇੱਥੋਂ ਤੱਕ ਉਹਦੀ ਸਲਵਾਰ ਟੰਗੀ ਤੇ ਕਣੀਆਂ ਪਈ ਜਾਣ, ਕਣੀਆਂ 'ਚ ਨਹਾਈ ਜਾਵੇ ਜਵਾਕਾਂ ਨਾਲ।
ਉਹ ਕੰਮ ਕਰਦੀ ਸੀਗੀ ਵਿਚਾਰੀ, ਕੋਈ ਚੀਜ਼ ਚੱਕਦੀ ਸੀ, ਭਿੱਜ ਗਈ। ਮੇਰੀ ਗੱਲ ਸੁਣ ਲੈ, ਉਹ ਕੰਮ ਕਰਨ ਵਾਲੇ ਬੰਦੇ ਨੂੰ ਨਾ ਲੋਕ ਕਮਲੇ ਕਹਿੰਦੇ ਹੁੰਦੇ ਨੇ। ਆ ਤੇਰੇ ਵਾਂਗੂ ਨਹੀਂ ਵੀ ਸਾਜ ਧੱਜ ਕੇ ਆਰਾਮ ਨਾਲ ਏਸੀ ਵਾਲੇ ਕਮਰੇ 'ਚ ਬਹਿ ਜੂਗੀ। ਉਹ ਤੂੰ ਮੈਨੂੰ ਐਂ ਦੱਸ, ਮੱਝਾਂ ਨੂੰ ਨੀਰਾ ਨੂਰਾ ਪਾਇਆ ਕਿ ਨਾ?
ਮੈਂ ਤਾਂ ਕੋਈ ਪਾਇਆ ਨਹੀਂ ਪਾਇਆ ਜਾ ਕੇ, ਮੈਥੋਂ ਨਹੀਂ ਪੈਂਦਾ।
ਆਹੋ, ਤੂੰ ਜ਼ਿਆਦੇ ਸਿਆਣੀ ਐ, ਆਹੀ ਸਿਆਣਪ ਦੀਆਂ ਗੱਲਾਂ ਹੁੰਦੀਆਂ। ਕੰਮ ਕੋਈ ਕਰਨਾ ਨਹੀਂਗਾ ਕਿ ਮੈਂ ਸਿਆਣੀ ਆ। ਅਸੀਂ ਭੈਣ ਭਰਾ ਕੰਮ ਕਰਦੇ ਸੀ, ਅਸੀਂ ਕਮਲੇ ਆ।
ਆਹੋ, ਜੱਬਲ ਭੈਣ ਦਾ ਜੱਬਲ ਭਰਾ ਹੀ ਐ ਤੂੰ, ਤੂੰ ਕੀ ਭਲਾਏਗਾ, ਤੂੰ ਵੀ ਉਸੇ ਵਰਗੀ ਐ। ਕਿੰਨਾ ਦੇ ਲਾ ਬੁਰਾ ਮੰਨਦਾ ਐ ਭੈਣ ਨੂੰ ਕਹੇ ਤੋਂ। ਮਾਸੀ ਵਿਚਾਰੀ ਮੇਰੇ ਕੋਲੇ ਬਥੇਰਾ ਫੋਨ ਕਰਦੀ ਹੈਗੀ, ਬਥੇਰਾ ਮੈਨੂੰ ਕਹਿੰਦੀ ਐ ਵੀ ਭਈ ਅਸੀਂ ਤਾਂ ਫਸ ਗਏ, ਸਾਨੂੰ ਕਿਹੜਾ ਪਤਾ ਸੀ। ਮੈਂ ਤਾਂ ਉਹਨੂੰ ਕਹਿ ਨਹੀਂ ਵੀ ਮਾਸੀ ਇਹ ਤਾਂ ਹੁਣੀ ਜ਼ਿਆਦੇ ਕਮਲੇ ਜਾਂ ਮਾਰਨ ਲੱਗੀ, ਪਹਿਲਾਂ ਨਹੀਂ ਸੀ ਮਾਰਦੀ। ਮੈਂ ਕਿਹਾ ਨਹੀਂ ਪਤਾ, ਉਹ ਛੱਡ ਕੇ ਘਰੇ ਬਾਹ ਦੇ ਵੀ ਆਹ ਚੱਕੋ ਬਈ, ਇਹ ਤਾਂ ਪਹਿਲਾਂ ਦੀ ਕਮਲੀ ਐ, ਹਰ ਕੇ ਪਰਦੇ ਰੱਖਣੇ ਪੈਂਦੇ ਆਪ ਨੂੰ। ਹਜੇ ਕਹਿੰਦਾ ਮੇਰੀ ਭੈਣ ਸਿਆਣੀ ਐ।
ਲੈ, ਸਾਡਾ ਤਾਂ ਪਿੰਡ ਵੀ ਆ ਗਿਆ। ਦੇਖ ਕਿੰਨਾ ਸੋਹਣਾ ਪਿੰਡ ਆ ਸਾਡਾ। ਇੱਕ ਤਾਂ ਧੁੱਪ ਵਾਲੀ ਆ, ਮੇਰਾ ਤਾਂ ਸਾਰਾ ਸਮਾਨ ਮੁੱਕ ਗਿਆ ਖਾਣ ਵਾਲਾ। ਹੋਰ ਸਮਾਨ ਲੈ ਕੇ ਜਾਊਂ ਅੱਜ ਬਾਈ ਤੋਂ। ਮੈਂ ਤਾਂ ਘਰੇ ਵੀ ਨੀ ਦੱਸ ਕੇ ਆਈ, ਕਿਤੇ ਬੇਬੇ ਮੈਨੂੰ ਕੁੱਟਣ ਲੱਗ ਜੇ ਗਈ ਨੂੰ। ਘਰੇ ਤਾਂ ਕੋਈ ਦੀਂਦਾ ਹੀ ਨਹੀਂ ਹੈਗਾ। ਉਹ ਫਿਰਦੀ ਆ ਭਾਬੀ।
ਕੁੜੇ ਤੂੰ ਕਿੱਧਰ?
ਭਾਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਐ, ਤੂੰ ਕਿੱਧਰ ਆਉਣੀ ਐ?
ਮੈਂ ਤਾਂ ਭੁੱਖ ਲੱਗੀ ਸੀ, ਮੈਂ ਤਾਂ ਚੀਜ਼ ਲੈਣ ਆਈ ਸੀ।
ਤੇ ਹੁਣ ਤੇਰਾ ਬਾਈ ਇੰਨਾ ਤਾਂ ਸਮਾਨ ਦੇ ਕੇ ਆਇਆ ਸੀ ਤੈਨੂੰ ਪਹਿਲਾਂ।
ਉਹ ਤਾਂ
ਮੈਨੂੰ ਐਂ ਦੱਸ, ਆ ਜਲੂਸ ਕੀ ਕੱਢ ਕੇ ਲਈਆਂ, ਚੁੰਨੀ ਕਿਵੇਂ ਪਾਈ ਆ ਉੱਤੇ ਲੈ ਲਾ।
ਮੈਨੂੰ ਲੈਣੀ ਨਹੀਂ ਆਉਂਦੀ।
ਲੈਣੀ ਕਿਉਂ ਨਹੀਂ ਹੁੰਦੀ? ਜਿਵੇਂ ਮੈਂ ਲਈ ਫਿਰਦੀ ਐ ਲੈ ਲਾ।
ਨਾ, ਮੈਂ ਤਾਂ ਇਹੀ ਲਊਂਗੀ, ਇਹੀ ਲੈਣੀ ਹੁੰਨੀ ਆ ਮੈਂ ਤਾਂ।
ਨਾ ਸੌਰੀ ਮੈਂ ਲੈਣੀ ਐ?
ਹਾਂ, ਇਹੀ ਲੈਣੀ ਆ, ਕੋਈ ਨਹੀਂ ਕੁਛ ਕਹਿੰਦਾ ਮੈਨੂੰ।
ਉਹ ਮੈਂ ਮਰ ਜਾਣੀ ਨੀ, ਤੂੰ ਤਾਂ ਜਲੂਸ ਕੱਢਣ ਲੱਗ ਗਈ ਜਮੀ। ਨਾ ਹੁਣ ਤੂੰ ਮੰਗ ਰਹੇ ਕੀ ਲੈਣ ਆ ਗਈ? ਤੇਰੇ ਭਾਈ ਨੂੰ 2 ਘੰਟੇ ਤਾਂ ਹੋਏ ਫੜਾ ਕੇ ਆਏ ਨੂੰ ਸਮਾਨ।
ਭਾਬੀ ਮੈਂ ਸਾਰਾ ਸਮਾਨ ਖਾ ਗਈ, ਅੱਧਾ ਮੁੱਕ ਗਿਆ, ਅੱਧੀਆਂ ਮੇਰੀਆਂ ਸਹੇਲੀਆਂ ਖਾ ਗਈਆਂ।
ਕਿਹੜੀਆਂ ਤੇਰੀਆਂ ਸਹੇਲੀਆਂ?
ਉਹਦੇ ਮੈਂ ਮੀਂਹ 'ਚ ਨਹੀਂ ਸੀ ਨਹਾਈ ਜਾਂਦੀ, ਮੇਰੇ ਨਾਲ ਖੇਡਦੀਆਂ ਸੀ, ਉਹ ਖਾ ਗਈਆਂ ਸਾਰਾ, ਅੱਧਾ ਘਰੇ ਲੈ ਗਈਆਂ।
ਹਾਂ, ਹਾਂ, ਘਰੇ ਆਹੋ ਲੋਕਾਂ ਨੂੰ ਚੱਕ ਚੱਕ ਫੜਾ ਦਿਆ ਕਰ ਸਮਾਨ।
ਫਿਰ ਉਹਨਾਂ ਦਾ ਵੀ ਭਾਬੀ ਢਿੱਡ ਭੁੱਖਾ ਮਰਦਾ।
ਤੇ ਫਿਰ ਹੁਣ ਲੈਣ ਕੀ ਆਈ ਐ?
ਹੁਣ ਮੈਂ ਚੀਜ਼ ਲੈਣ ਆਈ ਆ ਖਾਣ ਨੂੰ, ਨਾਲੇ ਬਿਸਕੁਟ, ਨਾਲੇ ਮੱਠੀਆਂ, ਨਾਲੇ ਬਾਈ ਨੂੰ ਕਹਿ ਮੈਨੂੰ ਕੁਰਕੁਰੇ ਲੈ ਕੇ ਦੇ ਦੂਗਾ।
ਭਈ ਆ ਜਾ, ਅੰਦਰ ਆ ਜਾ। ਮੈਂ ਤਾਂ ਮਸਾਂ ਉਹੀ ਗੱਲ ਕੰਮ ਨਿਬੇੜ ਕੇ ਸੀ, ਮੈਂ ਤਾਂ ਮਸਾਂ ਖਹਿੜਾ ਛਡਾਇਆ ਸੀ ਤੇਰੇ ਨੂੰ ਤੇਰਾ ਸਮਾਨ ਫੜਾ ਕੇ, ਮੇਰੀ ਜਾਨ ਖਾਣ ਨੂੰ ਫੇਰ ਸਿਰ ਤੇ ਆ ਬੈਠੀ।
ਅੱਧਾ ਸਮਾਨ ਮੈਂ ਬੱਸ 'ਚ ਖਾ ਗਈ ਆਉਂਦੀ ਆਉਂਦੀ। ਨਾ, ਮੈਂ ਤਾਂ ਚੀਜ਼ ਲੈ ਕੇ ਜਾਊਂਗੀ।
ਲੈ ਜੀ ਫਿਰ, ਮੈਂ ਦੇਣੀ ਹੈ ਤੈਨੂੰ ਚੀਜ਼।
ਕਹਿ ਦੇ ਬਾਈ ਨੂੰ ਮੈਨੂੰ ਚੀਜ਼ ਲਿਆ ਦੇ।
ਆ ਜਾ ਬਾਈ ਨਹੀਂ ਗੱਲ ਕਰ ਲਾ, ਆ ਜਾ।
ਮੈਂ ਧਰਿਆ ਮੈਂ ਕੱਪੜੇ, ਚੱਲ ਅੰਦਰ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ। ਭੈਣੇ, ਤੂੰ ਕਦੋਂ ਆ ਗਈ?
ਮੈਂ ਹੁਣੀ ਆਈ ਆ ਬਾਈ, ਮੈਂ ਤਾਂ ਭੱਜੀ ਭੱਜੀ ਆਈ।
ਉਹ ਤੇਰਾ ਭਲਾ ਹੋ ਜੇ, ਕਾਹਤੇ ਆ ਗਈ ਭੈਣੇ ਤੂੰ?
ਮੈਂ ਆ ਗਈ ਟਰਾਲੀ ਤੇ ਚੜ ਕੇ।
ਟਰਾਲੀ ਤੇ ਚੜ ਕੇ ਆ ਗਈ ਭੈਣੇ?
ਹਾਂ, ਉੱਥੋਂ ਸੜਕ ਤੋਂ ਟਰਾਲੀ ਆਈ ਜਾਂਦੀ ਸੀ।
ਭੈਣੇ, ਤੂੰ ਆਈ ਕਿਉਂ, ਕੀ ਗੱਲ ਹੋ ਗਈ?
ਬਾਈ ਚੀਜ਼ਾਂ ਮੁੱਕ ਗਈਆਂ ਸਾਰੀਆਂ ਖਾਣ ਵਾਲੀਆਂ।
ਉਹ ਤੇਰਾ ਭਲਾ ਹੋ ਜਾ, ਇੰਨਾ ਤਾਂ ਮੈਂ ਭੈਣੇ ਸਮਾਨ ਤੈਨੂੰ ਫੜਾ ਕੇ ਆਇਆ ਸੀਗਾ। ਬਹਿ ਜਾ ਭੈਣੇ।
ਕਿੱਥੇ ਬੈਠਾ ਬਾਈ?
ਬੈੱਡ ਤੇ ਬਹਿ ਜਾ ਭੈਣੇ, ਹੋਰ ਕਿੱਥੇ?
ਇੱਥੇ ਬਹਿ ਜਾ।
ਇੱਥੇ ਬਹਿ ਜਾ ਭੈਣੇ।
ਬਹਿ ਗਈ ਬਾਈ।
ਉਹ ਭੈਣੇ, ਤੂੰ ਤਾਂ ਉਹੀ ਗੱਲ ਕਰਤੀ। ਹਰਪ੍ਰੀਤ ਤੈਨੂੰ ਪਹਿਲਾਂ ਹੀ ਜੱਬਲ ਜੱਬਲ ਕਹਿੰਦੀ ਸੀ, ਮੈਂ ਆਖਿਆ ਤੂੰ ਮੇਰੀ ਭੈਣ ਨੂੰ ਐ ਕਿਉਂ ਕਹਿੰਦੀ ਆ?
ਬਾਈ ਮੈਂ ਜੱਬਲ ਨਹੀਂ ਹੈਗੀ।
ਭੈਣੇ, ਹੁਣ ਆਹ ਜੱਬਲਾਂ ਵਾਲੀਆਂ ਗੱਲਾਂ ਕਰੀ ਜਾਂਦੀ ਹੁਣ ਤੂੰ ਜਲੂਸ ਤਾਂ ਕੱਢੀ ਜਾਂਦੀ। ਤੂੰ ਕਿਵੇਂ ਆਈ ਆਂ ਟਰੈਕਟਰ ਤੇ, ਪਤਾ ਨਹੀਂ ਟਰਾਲੀ ਤੇ ਕਾਹਤੇ ਚੜ ਕੇ ਆਈ ਆਂ ਤੂੰ?
ਲੋਟ ਕਰ ਲੈਣੀ ਆ ਬਾਈ, ਇਹ ਮੈਂ ਡਿੱਗ ਜਾਂਦੀ ਆ ਫਿਰ ਬੰਨ ਲੈਣੀ ਆ ਫਿਰ ਮੈਂ ਇਹਨੂੰ।
ਭੈਣੇ, ਹੁਣ ਮੈਂ ਦੱਸ ਕੀ ਕਰਾਂ, ਤੂੰ ਤਾਂ ਨਾ ਜਮੀ ਕਮਲੀਆਂ ਮਾਰਨ ਲੱਗੀ। ਆਹ ਦੇਖ ਲੈ ਹਰਪ੍ਰੀਤ, ਉਹ ਤਾਂ ਉਹੀ ਗੱਲ ਹੋਈ ਜਿਹੜੀ ਤੂੰ ਕਹਿੰਦੀ ਸੀਗੀ।
ਨਾ ਹਰਪ੍ਰੀਤ ਕੀ ਦੇਖ ਲੈ, ਤੂੰ ਦੇਖ ਲੈ, ਤੂੰ ਹੀ ਕਹਿੰਦਾ ਸੀ ਮੇਰੀ ਭੈਣ ਤਾਂ ਬਾਹਲੀ ਸਿਆਣੀ ਐ। ਆਈ ਕਾਤੇ ਕੁੜੇ?
ਟਰਾਲੀ ਤੇ।
ਵਾਹ ਨੀ ਟਰਾਲੀ ਤੇ ਜੇ ਤੂੰ ਨਾ ਟਰਾਲੀ ਤੇ ਲਮਕ ਕੇ ਚੜ ਕੇ ਜੇ ਡਿੱਗ ਪਾਂਦੀ।
ਸਾਰੀ ਚੜਦੇ ਫਿਰ ਟਰਾਲੀ ਤੇ। ਆਏ ਭਾਈ ਨੇ ਹੌਲੀ ਤੋਰੀ ਸੀ ਟਰਾਲੀ, ਬਾਹਲੀ ਨਹੀਂ ਭਜਾਈ।
ਅੱਛਾ, ਭਾਈ ਵੀ ਜਾਣਦਾ ਹੋਊ ਵੀ ਰੋਜ਼ ਹੀ ਜੱਬਲ ਲਮਕਦੀ ਐ ਇੱਥੋਂ ਦੀ।
ਬਾਈ ਮੈਨੂੰ ਭਾਈ ਕਹਿੰਦਾ ਮੂਹਰੇ ਬਹਿ ਜਾ, ਮੂਹਰੇ ਬਹਿ ਜਾ, ਮੈਂ ਐਡੀ ਸਿਆਣੀ ਸੀ ਮੂਹਰੇ ਨਹੀਂ ਬੈਠੀ।
ਲੈ ਇਧਰੋਂ ਮੜਾ ਆ।
ਤੇਰਾ ਭਲਾ ਹੋ ਜੇ, ਸਿਆਣਪ ਤੇਰੇ 'ਚ ਕਿਹੜੀ ਐ, ਕਿਹੜੀਆਂ ਤੂੰ ਸਿਆਣੀਆਂ ਗੱਲਾਂ ਕਰਦੀ ਐ।
ਹਾਂ ਲੈ ਨਾ ਫਿਰ ਜੇ ਨਹੀਂ, ਉਹ ਜੇ ਇਹਨੇ ਆਉਣਾ ਸੀ ਉਦੋਂ ਤੇਰੇ ਬਾਈ ਨਹੀਂ ਆਏ ਨੀ ਮੋਟਰਸਾਈਕਲ ਤੇ?
ਮੈਂ ਤੇਰੇ ਪਰਦੇ ਢੱਕਦਾ ਸੀਗਾ। ਹਰਪ੍ਰੀਤ ਤੈਨੂੰ ਪਹਿਲਾਂ ਹੀ ਜੱਬਲ ਕਹਿੰਦੀ ਐ।
ਉਦੋਂ ਚੀਜ਼ਾਂ ਹੈਗੀਆਂ ਸੀ ਖਾਣ ਵਾਲੀਆਂ,
ਅੱਛਾ, ਫਿਰ ਮੁੱਕ ਗਈਆਂ ਸੀ।
ਮਗਰੋਂ ਮੁੱਕ ਗਈਆਂ ਚੀਜ਼ਾਂ।
ਤੂੰ ਐ ਕਰਿਆ ਕਰ, ਜੇ ਤੇਰੀਆਂ ਚੀਜ਼ਾਂ ਮੁੱਕ ਜਾਣ ਨਾ, ਤੇਰੀ ਸੱਸ ਨੂੰ ਕਹਿ ਦਿਆ ਕਰ ਦੁਕਾਨ ਤੋਂ ਲੈ ਆਇਆ ਕਰ।
ਮੈਂ ਕਹਿਣੀ ਹੁੰਨੀ ਆ, ਉਹ ਕਹਿੰਦੀ ਮੈਂ ਬਾਰੀ ਬਾਰੀ ਕਿੱਥੋਂ ਲਿਆ ਕੇ ਦੇਵਾਂ।
ਕਿਉਂ, ਪੈਸੇ ਹੈ ਨਹੀਂ ਉਹਦੇ ਕੋਲੇ?
ਉਹ ਕਹਿੰਦੀ ਪੈਸੇ ਮੁੱਕ ਗਏ, ਮੈਂ ਦੁਕਾਨ ਤੇ ਬਾਗੀ ਆਪ ਹੀ ਚੀਜ਼ ਲੈਣਾ।
ਹਾਂ,
ਭੈਣੇ, ਹੁਣ ਤੂੰ ਵਿਆਹੀ ਗਈ, ਸਿਆਣੀ ਹੋ ਗਈ, ਹੁਣ ਤੂੰ ਜਵਾਕਾਂ ਵਾਲੀਆਂ ਗੱਲਾਂ ਨਾ ਕਰਿਆ ਕਰ।
ਬਾਈ ਫਿਰ ਢਿੱਡ ਤਾਂ ਚੀਜ਼ ਮੰਗਦਾ ਹੀ ਆ।
ਖੜ ਜਾ। ਨਾ ਫਿਰ ਜੇ ਦੁਕਾਨ ਤੇ ਗਈ ਸੀ, ਫਿਰ ਦੁਕਾਨ ਤੋਂ ਕੀ ਲਈ?
ਮੈਂ ਦੁਕਾਨ ਤੇ ਚੀਜ਼ ਲੈਣ ਗਈ ਸੀ, ਭਾਈ ਕਹਿੰਦਾ ਪਹਿਲਾਂ ਪੈਸੇ ਲੈ ਕੇ ਆ, ਪੈਸੇ ਹੈ ਨਹੀਂ ਸੀ, ਮੈਂ ਇੱਧਰ ਆ ਗਈ ਆਪਣੇ ਪਿੰਡ ਬੰਨੀ।
ਤੇਰਾ ਭਲਾ ਹੋ ਜੇ, ਲੈ ਖਾਣ ਵਾਲੀਆਂ ਚੀਜ਼ਾਂ ਲੈਣ ਇੱਥੇ ਆ ਗਈ ਲੈ।
ਹੋਰ ਬਾਈ ਦੁਕਾਨ ਤੇ ਤਾਂ ਦਿੰਦੇ ਨਹੀਂ।
ਦੱਸ ਹੁਣ ਕੀ ਕਰੀਏ ਇਹਦਾ?
ਨਾ ਤੂੰ ਤਾਂ ਕਹਿੰਦਾ ਸੀ ਕਿ ਮੇਰੀ ਭੈਣ ਕਮਲੀ ਨਹੀਂ, ਮੇਰੀ ਭੈਣ ਜੱਬਲ ਨਹੀਂ, ਤੇ ਜੱਬਲ ਨਹੀਂ ਤਾਂ ਹੋਰ ਕੀ ਹੈ?
ਕਮਲੀ ਨਹੀਂ ਹੈਗੀ ਮੈਂ,
ਹੋਰ ਕੀ ਹੈ?
ਸਿਆਣੀ ਆ ਮੈਂ।
ਹਾਂ, ਸਿਆਣੀ ਹੈ। ਜੇ ਸਿਆਣੀ ਹੁੰਦੀ ਐ ਕਰ ਦਿੰਦੀਆਂ ਹੁੰਦੀਆਂ ਸਿਆਣੀਆਂ।
ਬਾਈ ਕਮਲੀ ਕਹਿੰਦੀ ਆ ਮੈਨੂੰ, ਲੈ ਜੱਬਲ ਕਹਿੰਦੀ ਆ।
ਉਹ ਭੈਣੇ, ਤੂੰ ਕਾਹਨੂੰ ਕਮਲੀ ਐ? ਕਮਲੇ ਤਾਂ ਅਸੀਂ ਆ, ਤੂੰ ਤਾਂ ਬਥੇਰੀ ਸਿਆਣੀ ਐ।
ਤੂੰ ਨੀ।
ਕਮਲੀ ਤਾਂ ਨਹੀਂ ਮੈਂ, ਐਡੀ ਦੂਰੋਂ ਕੱਲੀ ਆ ਗਈ ਪਿੰਡੋਂ।
ਹਾਂ, ਤੂੰ ਤਾਂ ਬਾਹਲੀ ਸਿਆਣੀ, ਤੇਰਾ ਭਰਾ ਜੱਬਲ ਹੈ ਜਿਹੜਾ ਤੈਨੂੰ।
ਭਰਾ ਵੀ, ਭਰਾ ਨਹੀਂ ਜੱਬਲ ਹੈਗਾ, ਤੂੰ ਆ ਜੱਬਲ ਤਾਂ।
ਹਾਂ ਹਾਂ, ਨਹੀਂ ਜੱਬ ਆਹੋ ਮੈਂ ਜੱਬਲ ਆ ਜਿਹੜੀ ਨੇ ਸਾਨੂੰ ਸਮਾਨ ਘੱਟ ਦਿੱਤਾ ਨਾ, ਵੱਧ ਦੇਣਾ ਸੀ ਤੈਨੂੰ ਗੋਲੀ।
ਹਾਂ, ਤੂੰ ਕਮਲੀ ਐ, ਅਸੀਂ ਤਾਂ ਸਿਆਣੇ ਆ।
ਥੋੜਾ ਸਮਾਨ ਦੇਤਾ ਬਾਈ ਇਹਨੇ।
ਭੈਣੇ, ਹੁਣ ਰੋਟੀ ਖਾ ਕੇ ਆਈ ਐ?
ਹਾਂ,
ਰੋਟੀ ਨਹੀਂ ਮੈਂ ਖਾ ਕੇ ਆਈ, ਮੈਂ ਤਾਂ ਕੱਲਾ ਭੁਜੀਆ ਖਾ ਕੇ ਆਈ ਆ।
ਲੈ ਤਾਂ ਸਾਰਾ ਦਿਨ ਭੁੱਜੀ, ਜਿਹੜਾ ਸਮਾਨ ਗਿਆ ਸੀ ਉਹੀ ਖਾਈ ਗਈ ਸਾਰਾ ਦਿਨ।
ਹੁਣ ਕੀ ਖਾਏਂਗੀ?
ਹੁਣ ਚਾਹ ਪੀਉਂਗੀ ਮੈਂ, ਵੱਡੇ ਕੌਲੇ 'ਚ ਪਾ ਕੇ ਲਿਆ ਦੀ, ਗਲਾਸ 'ਚ ਨਹੀਂ ਮੈਂ
ਹੋਰ
ਲੈ ਚਾਹ ਪਾਣੀ ਪਿਆ ਜਾ ਕੇ ਭੈਣ ਨੂੰ।
ਪੀਂਦੀ,
ਨਾ ਬੱਠਲ ਚ ਨਾ ਪਾ ਲਿਆਵਾਂ?
ਕੌਲੇ 'ਚ ਪੀਉਂਗੀ ਵੱਡੇ 'ਚ।
ਕੌਲੇ ਚ ਪੀਉਂਗੀ।
ਤੇਰਾ ਭਲਾ ਹੋ ਜੇ।
ਬਣਾ ਲੈਣੀ ਮੈਂ ਤੇ ਚਾਹ ਦੀ ਘੁੱਟ ਬਣਾ ਲੈਣੀ ਆ, ਤੂੰ ਇਹਨੂੰ ਸਮਾਨ ਲਿਆ ਦੇ, ਝੋਲਾ ਲੈ ਜਾ।
ਇੰਨਾ ਸਾਰਾ ਪਾਣੀ ਪਾਈ ਚਾਹ 'ਚ।
ਕੋਈ ਨਹੀਂ ਭੈਣੇ, ਚਾਹ ਤਾਂ ਤੈਨੂੰ ਰੱਜ ਕੇ ਪੀ ਲਈ, ਚਾਹ ਤੈਨੂੰ ਪਿਆਵਾਂਗੇ, ਐ ਲੱਗਦਾ ਕਈ ਜਨਮਾਂ ਦੀ ਭੁੱਖੀ ਹੁੰਨੀ ਐ ਭੈਣੇ ਤੋਂ।
ਦੋ ਵਾਰੀ ਚਾਹ ਪੀਣੀ ਹੁੰਦੀ ਆ ਬਾਈ ਮੈਂ, ਤਿੰਨ ਵਾਰੀ ਨਾਲੇ।
ਉਹ ਚਾਰ ਵਾਰੀ ਪੀ ਲਈ ਭਾਵੇਂ ਭੈਣੇ, ਕੋਈ ਗੱਲ ਨਹੀਂ, ਮੈਂ ਸਮਾਨ ਲੈ ਕੇ ਆਉਣਾ ਭੈਣ ਵਾਸਤੇ।
ਝੋਲਾ ਲੈ ਜਾ, ਵੱਡਾ ਵੱਡਾ ਝੋਲਾ ਭਰ ਲਈ ਹੁਣ।
ਹਾਂ, ਉਹ ਭੈਣ ਨੂੰ ਪਾਣੀ ਪੂਣੀ ਪਿਆ, ਤੁਰ ਕੇ ਆਈ ਆ
ਆਹੋ।
ਬਾਈ ਕੀ ਕੁਛ ਲਿਆਏਗਾ?
ਵਿਚਾਰੀ ਇਹ ਤਾਂ। ਦੱਸ ਭੈਣੇ ਕੀ ਕੁਛ ਲਿਆਵਾਂ?
ਸਾਰਾ ਸਮਾਨ ਲਿਆ ਦੀ ਬਾਈ, ਟੌਫੀਆਂ, ਕੁਰਕੁਰੇ,
ਉਹ ਭੈਣੇ ਸਾਰੀ ਦੁਕਾਨ ਹੀ ਚੱਕ ਲਿਆਉਂਗਾ ਤੇਰੇ ਵਾਸਤੇ।
ਸਾਰਾ ਸਮਾਨ ਲਿਆ ਦੀ ਮੈਨੂੰ।
ਕੋਈ ਨਹੀਂ, ਕੋਈ ਨੀ, ਲਿਆ ਦੂੰਗਾ ਸਾਰਾ ਸਮਾਨ।
ਭਾਬੀ ਨਾਲੇ ਮੈਨੂੰ ਉਹ ਵੀ ਬਣਾ ਕੇ ਦੇਈਂ ਜਿਹੜੀਆਂ ਉਹ ਬਣਾਈਆਂ ਸੀ ਕੱਟ ਕੇ ਮੱਠੀਆਂ, ਨਾਲੇ ਗੁਲਗੁਲੇ
ਅੱਛਾ, ਐ ਮੱਠੀਆਂ ਮਿੰਟ 'ਚ ਨਹੀਂ ਬਣਦੀਆਂ ਹੁੰਦੀਆਂ, ਮੈਂ ਤੈਨੂੰ ਦੱਸਾਂ। ਉਹ ਤਾਂ ਹੱਥ ਨੇ ਗੁੜ ਭਿਉਂ ਕੇ ਰੱਖਣਾ ਪੈਂਦਾ, ਫੇਰ ਤੜਕੇ ਬਣਾਉਣੀਆਂ ਪੈਂਦੀਆਂ।
ਬਣਾ ਦੇ, ਬਣ ਜਾਣੀਆਂ।
ਕੋਈ ਨਹੀਂ, ਤੇਰੇ ਬਾਈ ਉੱਥੋਂ ਲੈ ਕੇ ਦੇਊ ਫਿਰ ਤੈਨੂੰ ਸਮਾਨ। ਕੇਰਾਂ ਤੂੰ ਆਹ ਸਮਾਨ ਲੈ ਕੇ ਵਗ ਜਾ ਝੋਲਾ, ਕੱਲ ਨੂੰ ਬਣਾ ਕੇ ਦੇ ਦੂੰ ਮੱਠੀਆਂ।
ਚੰਗਾ,
ਹਾਂ, ਫਿਰ ਇਕੱਠਾ ਮੁੱਕ ਜੂ ਤੇਰਾ ਸਮਾਨ।
ਫਿਰ ਪਹਿਲਾਂ ਮੈਂ ਕੁਰਕੁਰੇ ਖਾ ਲੂੰਗੀ ਫਿਰ।
ਆਹੋ, ਪਹਿਲਾਂ ਕੁਰਕੁਰੇ ਖਾ ਲਈ, ਜਿਹੜਾ ਤੇਰਾ ਬਾਈ ਸਮਾਨ ਲੈ ਕੇ ਦਊ। ਐ ਕਰੀ, ਟੋਪੀ ਜੀ ਖੋਲ ਕੇ ਹੱਥ 'ਚ ਫੜ ਲਿਆ ਕਰ, ਉਹ ਚੁਸਕੀ ਜੀ ਲਿਆ ਕੇ ਮੰਗਾ ਕੇ ਦਿੰਨੀ ਆ ਤੈਨੂੰ, ਤੇ ਉਹ ਖਾਸਾ ਟਾਈਮ ਕੱਟ ਜਾਂਦੀ ਐ, ਕਿੰਨਾ ਚਿਰ ਚੂਸੀ ਜਾਵੇ।
ਚੰਗਾ, ਬਾਵਾ ਮੰਗਾ ਦੀ, ਇੰਨੀਆਂ ਸਾਰੀਆਂ ਹੋਣ।
ਖਾਇਆ ਨਾ ਕਰ, ਦੰਦੀ ਨਾ ਵੱਢਿਆ ਕਰ, ਹੌਲੀ ਹੌਲੀ ਚੂਸਿਆ ਕਰ।
ਮੇਰੇ ਜਿਹੜੇ ਨਾਲ ਖੇਡਦੇ ਆ ਉਹ ਵੀ ਮੰਗਦੇ ਆ ਖਾਣ ਨੂੰ ਚੀਜ਼ਾਂ।
ਤੂੰ ਉਹਨਾਂ ਨੂੰ ਐ ਕਰਿਆ ਕਿਹਾ ਕਰ ਵੀ ਜਿਹੜੇ ਤੁਹਾਡੇ ਘਰੇ ਸਮਾਨ ਹੁੰਦਾ ਉਹ ਵੀ ਲੈ ਕੇ ਆਇਆ ਕਰੋ।
ਚੰਗਾ,
ਹਾਂ, ਉਹਨਾਂ ਤੋਂ ਮੰਗਾਇਆ ਕਰ, ਉਹਨਾਂ ਦਾ ਸਮਾਨ ਤੂੰ ਵੀ ਖਾਇਆ ਕਰ, ਉਹ ਤੇਰਾ ਸਾਰਾ ਸਮਾਨ ਖਾ ਜਾਂਦੇ ਆ।
ਮੈਂ ਵੀ ਖਾਇਆ ਕਰੂੰ ਉਹਨਾਂ ਤੋਂ ਖੋ ਕੇ। ਚੰਗਾ,
ਹੁਣ ਐ ਕਰੀ, ਜਿਹੜਾ ਸਮਾਨ ਲੈ ਕੇ ਜਾਏਂਗੀ ਨਾ, ਇਹਨੂੰ ਐ ਜਿੰਦਾ ਲਾ ਦੀ, ਜਿੰਦਾ।
ਹਾਂ, ਲੁਕੋ ਕੇ ਰੱਖ ਦੂੰਗੀ।
ਮੈਂ ਤੈਨੂੰ ਢੋਲੀ ਦੇਊਂਗੀ ਜਿੰਦਾ ਲਾ ਕੇ, ਉਸੇ 'ਚ ਹੀ ਰੱਖੀ ਜਿੰਦਾ ਲਾ ਕੇ, ਉਹ 'ਚ ਸਮਾਨ ਪਾਤਾ ਤੇ ਆਪਦਾ ਕੱਢ ਕੇ ਖਾ ਲਿਆ, ਕਿਸੇ ਨੂੰ ਨਾ ਦਿੱਤਾ, ਕੋਈ ਦਿੰਦਾ ਨਹੀਂ ਅੱਜ ਕੱਲ੍ਹ।
ਚੰਗਾ, ਜੇ ਚਾਬੀ ਗਮਾਚ ਗਈ ਫਿਰ ਮੈਂ ਚੀਜ਼ਾਂ ਕਿੱਥੋਂ ਖਾਊਂਗੀ?
ਚਾਬੀ ਚੁੰਨੀ ਦੇ ਲੜ ਬੰਨ ਲਈ
ਹਾਂ, ਚੁੰਨੀ ਦੇ ਲੜ ਬੰਨ ਲੂੰ।
ਜਾਂ ਗਲ 'ਚ ਪਾ ਲਈ ਧਾਗਾ ਪਾ ਕੇ ਗਲ 'ਚ ਪਾ ਲਈ।
ਹਾਂ, ਲੁਕੋ ਲੂੰਗੀ ਮੈਂ। ਚੰਗਾ
ਠੀਕ ਆ, ਤਰੀਕੇ ਤਾਂ ਹੁਣ ਤੈਨੂੰ ਦੱਸਣੀ ਪੈਣਗੇ ਮੈਨੂੰ, ਐ ਰੋਜ਼-ਰੋਜ਼ ਅਸੀਂ ਕਿੱਥੋਂ ਦੇਵਾਂਗੇ ਤੈਨੂੰ।
ਚੰਗਾ ਚੰਗਾ, ਬਾਬਾ ਸਾਰੀ ਚਾਹ ਲਿਆ ਦੀ ਮੈਨੂੰ।
ਲਿਆਉਣੀ ਆ ਚਾਹ ਕਰਕੇ ਲਿਆਉਣੀ ਆ ਮੈਂ, ਤੇ ਤੂੰ ਵੀ ਆਰਾਮ ਕਰ ਲੈ, ਤੂੰ ਬਾਹਰ ਨਾ ਜਾਈਂ।
ਚੰਗਾ,
ਐ ਨਾ ਹੋਵੇ ਕਿਤੇ ਹੁਣ ਟੱਪ ਜੇ ਗਲੀਆਂ 'ਚ ਉੱਥੇ ਨੱਚਦੀ ਤੁਰੀ ਫਿਰਦੀ ਹੋਵੇ, ਭਾਲਣੀ ਔਖੀ ਹੋ ਜੇ।
ਨਹੀਂ ਜਾਂਦੀ, ਇੱਥੇ ਹੀ ਬਹਿ ਜਾ।
ਹਾਂ, ਇੱਥੇ ਬੈਠੀ ਰਹਿ ਬਸ, ਹਿੱਲੀ ਨਾ ਇੱਥੋਂ।
ਚੰਗਾ, ਛੇਤੀ ਆ ਜੀ, ਭੁੱਖ ਲੱਗ ਰਹੀ ਹੈ ਮੈਨੂੰ।
ਚੰਗਾ, ਮੋਬਾਈਲ ਵੀ ਪਰੇ ਲੈ ਜਾ ਚੱਕ ਕੇ।
ਚੰਗਾ, ਹੁਣ ਤਾਂ ਵਧੀਆ ਵਾਹਵਾ ਸਾਰੀਆਂ ਚੀਜ਼ਾਂ ਲੈ ਕੇ ਦੇਣਗੇ ਖਾਣ ਨੂੰ, ਚੀਜ਼ਾਂ ਖਾ ਕੇ ਜਾਊਂਗੀ ਮੈਂ, ਐ ਨਹੀਂ ਜਾਂਦੀ। ਸਾਰੇ ਕੁਰਕੁਰੇ ਲੈ ਕੇ ਜਾਊਂਗੀ ਨਾਲ, ਨਾਲੇ ਆਪਣੀਆਂ ਸਹੇਲੀਆਂ ਨੂੰ ਖਵਾਊਂਗੀ।
ਲੈ ਮੈਂ ਤਾਂ ਮਾਸੀ ਨਾਲ ਗੱਲ ਕਰਦੀ ਆ, ਅੰਦਰ ਬੈਠੀ ਆ ਕਮਲੀ ਨੂੰ ਵੱਡਾ ਕੌਲਾ ਭਰ ਕੇ ਚਾਹ ਦਾ ਦੇ ਆਈ, ਪੀਣ ਮੰਡੀ ਪਈ ਐ। ਮਾਸੀ ਨਾਲ ਕਰਾਂ ਗੱਲ, ਉਹਨੂੰ ਪੁੱਛਦੀ ਆ। ਹੈਲੋ, ਸਤਿ ਸ੍ਰੀ ਅਕਾਲ ਮਾਸੀ। ਹਾਂ, ਤੇ ਹੋਰ ਉਹ ਤਾਂ ਕਦੋਂ ਦੀ ਆਈ ਹੈਗੀ, ਤੈਨੂੰ ਪਤਾ ਹੀ, ਉਹ ਦੱਸ ਕੇ ਆਈ ਹੋ।
ਦੱਸ ਕੇ ਨਹੀਂ ਆਈ? ਫਿਰ ਹੁਣ ਮੈਂ ਕੀ ਕਰ ਸਕਦੀ ਆ ਮਾਸੀ ਇਹਦੇ ਚ? ਹੋਰ ਸਾਨੂੰ ਤਾਂ ਆਪ ਬਾਹਲਾ ਤਪਾਉਂਦੀ ਆ, ਹੁਣ ਸਾਰ ਤੰਗ ਕਰਨ ਲੱਗ ਗਈ ਆ ਕੇ। ਆ ਕੇ ਕਹਿੰਦੀ ਨਾ, ਕਹਿੰਦੀ ਜਿਹੜਾ ਸਮਾਨ ਬਾਈ ਦੇ ਕੇ ਆਇਆ ਸੀ ਮੈਂ ਤਾਂ ਸਾਰਾ ਖਾ ਗਈ। ਪਤਾ ਹੀ ਹੈ ਮੈਨੂੰ, ਕਹਿੰਦੀ ਮੈਂ ਕੁਛ ਤਾਂ ਕਹਿੰਦੀ ਖਾ ਲਿਆ, ਕੁਛ ਸਹੇਲੀਆਂ ਨੂੰ ਵੰਡਤਾ। ਮਾੜਾ ਮੋਟਾ ਤੂੰ ਵੀ ਘੂਰ ਦਿਆ ਕਰ ਮਾਸੀ, ਤੂੰ ਕਿਉਂ ਵੜਨ ਦੇਣੀ ਹੁੰਦੀ ਐ ਇਹਦੇ ਕੋਲੇ? ਭਾਂਤ ਪਤੇਲੇ ਜਵਾਕਾਂ ਨੂੰ ਇਕੱਠੇ ਕਰ ਲੈਂਦੀ ਐ ਇਹ। ਨਾ ਨਾ, ਇੱਥੇ ਇਹੋ ਜਿਹੀ ਕਾਹਨੂੰ ਸੀ, ਅਸੀਂ ਤਾਂ ਕਿਸੇ ਜਵਾਕ ਨੂੰ ਹੀ ਨਹੀਂ ਸੀ ਵੜਨ ਦਿੰਦੇ। ਹੁਣ ਤੁਸੀਂ ਨਹੀਂ ਕੁਛ ਕਹਿੰਦੇ। ਆਹੋ, ਫਿਰ ਕਰੇ ਵੀ ਕੀ ਭਾਈ, ਜੇ ਤੰਗ ਕਰਦੀ ਐ, ਚੀਕਾਂ ਮਾਰਨ ਲੱਗ ਜਾਂਦੀ ਐ, ਫਿਰ ਤੈਨੂੰ ਤਾਂ ਉਹੀ ਗੱਲ ਚੁੱਪ ਕਰਨਾ ਪੈਂਦਾ। ਹੁਣ ਲੈ ਕਹਿੰਦੀ ਮੈਂ ਤਾਂ ਸਾਰਾ ਸਮਾਨ ਖਾਇਆ ਹੀ, ਕੁਛ ਮੈਂ ਉਹਨਾਂ ਨੂੰ ਵੰਡਤਾ, ਤੇ ਹੁਣ ਉਹਦਾ ਭਰਾ ਗਿਆ ਹੋਇਆ ਦੁਕਾਨ ਤੇ, ਮੈਂ ਝੋਲਾ ਭਰਾ ਕੇ ਲਿਆ ਦੇ ਇਹਨੂੰ ਸਮਾਨ ਦਾ। ਲੈ ਇੱਥੇ ਰੱਖ ਕੇ ਤਾਂ ਹੁਣ ਅਸੀਂ ਕੀ ਕਰਾਂਗੇ? ਨਾ ਨਾ, ਐ ਕਿੱਥੇ ਰਹਿੰਦੀ ਐ, ਨਹੀਂ ਪਤਾ, ਹੁਣੀ ਕਹਿ ਦੇ ਵੀ ਮੈਂ ਤਾਂ ਜਾਣਾ ਬਾਈ, ਮੈਨੂੰ ਛੱਡ ਕੇ ਆ। ਆਹੋ, ਪੁੱਛ ਨਾ। ਹਾਂ, ਕਿਹੜੀਆਂ ਬੱਸਾਂ ਤੇ ਉਹੀ ਗੱਲ ਕਹਿੰਦੀ ਐ ਕਿ ਮੈਂ ਕਿਹਾ ਕੁੜੇ ਤੂੰ ਆਈ ਕਾਹਤੇ ਐ? ਕਹਿੰਦੀ ਮੈਂ ਤਾਂ ਟਰਾਲੀ ਤੇ ਲਮਕ ਕੇ ਆਈ ਆਂ, ਕਹਿੰਦੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ ਸੀ, ਮੇਰੀ ਸੱਸ ਨੇ ਪੈਸੇ ਨਹੀਂ ਦਿੱਤੇ। ਅੱਛਾ, ਤੈਨੂੰ ਐ ਕਹਿੰਦੀ ਸੀ ਮੈਂ ਦੁਕਾਨ ਤੇ ਜਾਣਾ, ਪੈਸੇ ਦੇ ਮੈਨੂੰ। ਆਹੋ, ਐਂ ਦੱਸਦੀ ਸੀ ਮੈਨੂੰ ਵੀ, ਕਹਿੰਦੀ ਮੈਂ ਤਾਂ ਚੀਜ਼ੀ ਲੈਣ ਜਾਣਾ ਸੀ ਕਿ ਮੇਰੀ ਸੱਸ ਨੇ ਪੈਸੇ ਨਹੀਂ ਦਿੱਤੇ ਤੇ ਫਿਰ ਮੈਂ ਟਰਾਲੀ ਤੇ ਚੜ੍ਹਿਆ ਹੀ। ਹੋਰ ਲੈ ਮਾਸੀ, ਬੇਇੱਜ਼ਤੀ ਤਾਂ ਹੁੰਦੀ ਐ ਹੁਣ ਜਦੋਂ ਉਹੀ ਗੱਲ ਨੂੰਹਾਂ ਧੀਆਂ ਟਰਾਲੀਆਂ ਤੇ ਲਮਕ ਜਾਣ। ਹੁਣ ਬੇਇੱਜ਼ਤੀ ਤਾਂ ਇੱਥੇ ਸਾਡੀ ਵੀ, ਅਗਲਾ ਸਾਨੂੰ ਕਿਹੜਾ ਉਹੀ ਗੱਲ ਕਹਿੰਦਾ ਨਹੀਂ ਵੀ ਸਾਡੀ ਕੁੜੀਆਂ ਟਰਾਲੀ ਤੋਂ ਉਤਰੀ ਲਮਕਦੀ ਆਉਂਦੀ। ਮੈਂ ਤਾਂ ਇਹਨੂੰ ਆਖਿਆ ਸੀ ਵੀ ਨੇੜੇ ਤੇੜੇ ਨੂੰ ਨਾ ਵਿਆਹ, ਇਹ ਵੀ ਨਹੀਂ ਮੰਨਿਆ, ਇਹਨੇ ਵੀ ਇੱਕ ਪਿੰਡ ਛੱਡ ਕੇ ਹੀ ਕਰਤਾ। ਆਹੋ, ਤਾਂ ਹੀ ਤਾਂ ਉਹਦੀ ਆ ਵੜਦੀ, ਕਿਤੇ ਦੂਰ ਵਿਆਹੀ ਹੁੰਦੀ, ਇਹਨੂੰ ਐਂ ਨਾ ਪਤਾ ਹੁੰਦਾ, ਇਹਦਾ ਤਾਂ ਅੱਖਾਂ ਬੰਨ ਕੇ ਕਰਿਆ ਹੁੰਦਾ ਵੀ ਮੈਨੂੰ ਕਿੱਥੋਂ ਲੈ ਕੇ ਆਏ ਤੇ ਕਿੱਧਰ ਜਾਣਾ ਹੈ। ਫਸੇ ਤਾਂ ਮਾਸੀ ਹੁਣ ਜੇ ਤੂੰ ਫਸੀ ਆਂ, ਫਸੀ ਮੈਂ ਵੀ ਆ। ਮੈਨੂੰ ਕਿਹੜਾ ਦੱਸਿਆ ਸੀ ਵੀ ਇਹੋ ਜਿਹੀ ਅਗਾਂਹ ਕੁੜੀ। ਮੈਂ ਬਥੇਰਾ ਚਿਰ ਕੱਟਿਆ ਇਹਦੇ ਨਾਲ, ਕਈ ਸਾਲ ਹੋ ਗਏ ਮੈਨੂੰ ਤਾਂ ਕੱਟਦੀ ਨੂੰ। ਫਿਰ ਹੁਣ ਵਿਆਹ ਕੇ ਤਾਂ ਭਈ ਤੋਰਨੀਆਂ ਹੀ ਪੈਂਦੀਆਂ, ਜਿਵੇਂ ਕਹਿੰਦੇ ਹੁੰਦੇ ਧੀਆਂ ਘਰੇ ਨਹੀਂ ਰੱਖੀਆਂ ਜਾਂਦੀਆਂ। ਚੱਲ ਕੋਈ ਨਹੀਂ ਮਾਸੀ, ਦੇਖਦੇ ਆਂ, ਉਹ ਛੱਡ ਕੇ ਤਾਂ ਉਹਦਾ ਬਾਈ ਜਾਊ ਫਿਰ, ਨਹੀਂ ਤੋਰਦੇ ਕੱਲੀ ਨੂੰ। ਨਾ ਨਾ, ਠੀਕ ਹੈ ਮਾਸੀ, ਚੰਗਾ। ਓਹੋ, ਉਧਰੋਂ ਉਹ ਤੰਗ ਹੈ ਵਿਚਾਰੀ, ਕਹਿੰਦੀ ਨਾ ਤਾਂ ਮੈਨੂੰ ਦੱਸ ਕੇ ਆਈ ਹੈ, ਮੈਥੋਂ ਤਾਂ ਪੈਸੇ ਮੰਗਦੀ ਸੀ ਵੀ ਦੁਕਾਨ ਤੋਂ ਚੀਜ਼ ਲਿਆਉਣੀ ਹੈ, ਤੇ ਉਹੀ ਗੱਲ ਜਦੋਂ ਪੈਸੇ ਹੈ ਨਹੀਂ ਸੀ ਤਾਂ ਹੀ ਤਾਂ ਟਰਾਲੀ ਤੇ ਚੜ੍ਹਿਆ ਹੀ। ਕਿਹੜਾ ਇਹਨੂੰ ਬੱਸਾਂ ਦਾ ਪਤਾ ਹੈ ਵੀ ਬੱਸ ਤੇ ਕਿਰਾਇਆ ਲੱਗਦਾ, ਟਰਾਲੀ ਤੇ ਲਮਕ ਕੇ ਆ ਗਈ। ਕਮਲੇ ਬੰਦੇ ਨੂੰ ਤਾਂ ਟਰਾਲੀ ਚੰਗੀ ਲੱਗਦੀ ਹੁੰਦੀ ਹੈ। ਕਿੱਥੇ ਤਪਾਏ ਆ ਇਹਨੇ। ਆ ਜਾਂਦੇ ਇਹਦੇ ਭਰਾ ਨੂੰ, ਉਹਨੂੰ ਦੱਸਦੀ ਆਂ ਵੀ ਮਾਸੀ ਤਾਂ ਆਪ ਬਿਲਕਦੀ ਸੀ ਵਿਚਾਰੀ, ਰੋਂਦੀ ਸੀ ਮੇਰੇ ਕੋਲੇ, ਕਹਿੰਦੀ ਅਸੀਂ ਤਾਂ ਫਸਾ ਤੇ। ਮੈਂ ਵੀ ਤਾਂ ਫਸੀ ਆ, ਮੈਂ ਕਿਹੜਾ ਉਹੀ ਗੱਲ ਸੌਖੀ ਆ। ਹੁਣ ਉਹ ਬੈਠੀ ਐ ਸਰਾਣੇ ਆਈ।
ਇੰਨਾ ਸਮਾਨ ਲਿਆਂਦਾ ਲੈ ਭੈਣ ਵਾਸਤੇ, ਉਹ ਭੈਣ ਵੀ ਜਵਾਕਾਂ ਵਰਗੀ ਹੋ ਗਈ। ਹਰਪ੍ਰੀਤ ਕਿੱਥੇ ਐ ਤੂੰ?
ਆ ਸੀ ਉਰੇ ਆਇਆ।
ਅੱਛਾ, ਤੇ ਚਾਹ ਕਰਦੀ ਐ?
ਆਹੋ, ਚਾਹ ਜਿਹੜੀ ਕਰੀ ਸੀ ਸਾਰੀ ਪੀ ਗਈ।
ਆ ਲੈ ਆ ਲੈ ਫੜ ਸਮਾਨ, ਭੈਣ ਵਾਸਤੇ ਸਮਾਨ ਲਿਆਂਦਾ ਹੈਗਾ। ਨੈਣਾ ਮਠਿਆਈ ਲਿਆਂਦੀ ਐ।
ਵਾਹ, ਇੰਨਾ ਸਮਾਨ ਚੱਕ ਲਿਆ, ਡੱਬੇ 'ਚ ਕੀ ਲਿਆਇਆ?
ਉਹ ਤਾਂ ਮਠਿਆਈ ਐ।
ਉਹ ਮਠਿਆਈ ਤਾਂ ਆਈ ਹੈ, ਮੇਰਾ ਤਾਂ ਸਿਰ ਦੁਖੀ ਜਾਂਦਾ ਚਾਹ ਬਿਨਾਂ, ਜਿਹੜੀ ਚਾਹ ਕਰੀ ਸੀ ਸਾਰੀ ਪੀ ਗਈ।
ਉਹ ਕੀ ਕਰੀਏ ਫਿਰ ਹੁਣ, ਭੈਣ ਤਾਂ ਜਵਾਕਾਂ ਵਰਗੀ ਹੋ ਗਈ ਵਿਚਾਰੀ।
ਕਰੀਏ ਕੀ? ਆਹੋ, ਉਤਰੋਂ ਕਿਰਲੀਆਂ ਨੇ ਤਪਾ ਰੱਖਿਆ।
ਉਹ ਮਨ ਤਾਂ ਕੋਈ
ਉਹ ਜੀ ਕੁੜੀ ਆ, ਉਹ ਜਿਹੀਆਂ ਕਿਰਲੀਆਂ ਨੇ ਪੱਤੇ ਦੀਆਂ।
ਉਹ ਭੈਣ ਨੂੰ ਕੋਈ ਦਵਾਈ ਬੂਟੀ ਦਵਾਉਣੀ ਪਊ, ਭੈਣ ਤਾਂ ਬਾਹਲੀ ਜ਼ਿਆਦੇ ਉਹ ਹੋ ਗਈ, ਜਵਾਕਾਂ ਵਰਗਾ ਸੁਭਾਅ ਹੋ ਗਿਆ ਜਮੀ ਭੈਣ ਦਾ ਤਾਂ।
ਮਾਸੀ ਤਾਂ ਐਂ ਕਹਿੰਦੀ ਸੀ, ਫੋਨ ਕਰਿਆ ਸੀ ਮੈਂ।
ਫੋਨ ਆਇਆ ਸੀ ਮਾਸੀ ਦਾ?
ਨਾ ਮੈਂ ਕਰਿਆ ਸੀ, ਮੈਂ ਦੱਸ ਤਾਂ ਦੇ ਗਿਓ, ਐ ਆਖੂਗੀ ਘੱਟ ਤੋਂ ਘੱਟ ਮੈਨੂੰ ਦੱਸ ਤਾਂ ਦਿੰਦੇ ਜਦੋਂ ਆ ਗਈ ਤੁਹਾਡੇ ਕੋਲੇ। ਤੇ ਮੈਂ ਫੋਨ ਲਾਤਾ, ਮੈਂ ਆਖਿਆ ਵੀ ਮਾਸੀ ਕਿਤੇ ਪਹਾੜੀ ਨਾ ਜਾਈ ਵੀ ਰਾਜਵੀਰ ਸਾਡੇ ਕੋਲੇ ਆ ਗਈ। ਤੇ ਕਹਿੰਦੀ ਭਾਈ ਮੈਥੋਂ ਤਾਂ ਪੈਸੇ ਮੰਗਦੀ ਸੀ ਵੀ ਮੈਨੂੰ ਪੈਸੇ ਦੇ, ਕਹਿੰਦੀ ਆਈ ਕਾਤੇ ਮੈਂ ਆਉਣਾ ਕਾਤੇ ਸੀ ਟਰਾਲੀ ਤੇ ਲਮਕ ਕੇ। ਉਹ ਤਾਂ ਬਲਾਈ ਵਿਚਾਰੀ ਉਹ ਕਰਦੀ ਸੀ ਬੁੜੀ ਦੀ।
ਨਾ ਮਾਸੀ ਨੂੰ ਬੁਲਾਈ ਤਾਂ ਕਰਦੀ ਸੀ ਮਾਸੀ, ਮਾਸੀ ਨੂੰ ਐ ਤਾਂ ਕਹਿੰਦੀ ਵੀ ਰੁਪਈਏ ਤੇ ਦੇ ਜਾਂਦੀ, ਕੋਈ ਬੱਸ ਤੇ ਤਾਂ ਆ ਜਾਂਦੀ ਵਿਚਾਰੀ।
ਉਹ ਕਹਿੰਦੀ ਮੈਥੋਂ ਤਾਂ ਐ ਮੰਗਦੀ ਸੀ, ਮੈਂ ਦੁਕਾਨ ਤੇ ਜਾਣਾ, ਕਹਿੰਦੀ ਮੈਂ ਦਿੱਤੇ ਨਹੀਂ। ਮੈਂ ਆਖਿਆ ਵੀ ਹੁਣ ਤਾਂ ਤੇਰਾ ਭਰਾ ਇੰਨਾ ਸਮਾਨ ਦੇ ਕੇ ਗਿਆ।
ਉਹ ਕੀ ਕਰਨ ਉਹ ਵੀ ਹਨਾ, ਉਹਨਾਂ ਦਾ ਵੀ ਮਨ ਆਖਿਆ ਪਿਆ ਹੈਗਾ।
ਆਹੋ,
ਇਹ ਤਾਂ ਹੁਣ ਜ਼ਿਆਦਾ ਹੀ ਮੈਨੂੰ ਤਾਂ ਲੱਗਦਾ ਕੁਛ ਵੱਧ ਗਈ ਭੈਣ, ਕੀ ਕਰੀਏ ਹੁਣ ਇਹਦਾ?
ਵਧੀ ਵਧੀ ਜਾਂਦੀ ਹੈ। ਮੈਂ ਤਾਂ ਐ ਕਹਿੰਦੀ ਇਹਨੂੰ ਬਠਿੰਡੇ ਦਿਖਾਇਆ, ਬਠਿੰਡੇ ਵਧੀਆ ਡਾਕਟਰ ਹੈ। ਮਾਸੀ ਤਾਂ ਹੁਣ ਐ ਕਹਿੰਦੀ ਸੀ, ਕਹਿੰਦੀ 2-4 ਦਿਨ ਰੱਖ ਕੇ ਦੇਖੋ ਤੁਸੀਂ।
ਉਹ ਰੱਖ ਕੇ ਕੀ ਦੇਖੀ ਇਹਨੂੰ ਰੱਖ ਕੇ, ਹੁਣ ਐ ਰੱਖ ਕੇ ਕੀ ਦੇਖਾਂਗੇ? ਉਹ ਤਾਂ ਐ ਇੰਨੀ ਤਾਂ ਉਹਨਾਂ 'ਚ ਸਿਆਣਪ ਹੈ ਨੀ ਗੀ ਵੀ ਮਾਸੀ ਉਹਨੂੰ ਕੋਈ ਦਵਾਈ ਦਵਾ ਦੇ ਹੈ।
ਭਲਾ ਮਾਸੀ ਕਿਉਂ ਦਵਾਈ ਦਵਾਉਂਦੀ ਹੈ? ਮਾਸੀ ਤਾਂ ਕਹਿੰਦੀ ਤੁਸੀਂ ਦਵਾਓ, ਤੁਹਾਡੀ ਕੁੜੀ ਹੈ। ਕਹਿੰਦੀ ਸਾਡੇ ਨਾਲ ਤਾਂ ਤੁਸੀਂ ਉਹੀ ਗੱਲ ਧੱਕਾ ਕੀਤਾ ਹੈ, ਧੋਖਾ ਕਰਤਾ ਕਹਿੰਦੀ ਸਾਡੇ ਨਾਲ ਤਾਂ ਮੁੰਡੇ ਨਾਲ।
ਕੀ ਧੋਖਾ ਕਰਤਾ ਕਿਤੇ?
ਹਾਂ, ਉਹ ਤਾਂ ਕਹਿੰਦੀ ਮੇਰਾ ਪੁੱਤ ਤਾਂ ਫਸਾਤਾ ਤੁਸੀਂ ਕਮਲੀ ਵਿਆਹ ਕੇ, ਕਹਿੰਦੀ ਸਾਰਾ ਦਿਨ ਕਹਿੰਦੀ ਸਾਡਾ ਜਲੂਸ ਕੱਢਦੀ ਫਿਰਦੀ ਹੈ ਪਿੰਡ 'ਚ।
ਉਹ ਤੂੰ ਤਾਂ ਨਹੀਂ ਕਿਤੇ ਕਮਲੀ ਕਮਲੀ ਕਹੀ ਗਈ ਮੇਰੀ ਭੈਣ ਨੂੰ? ਉਹ ਤਾਂ ਕਹਿੰਦੇ ਐ।
ਮੈਂ ਕਿਉਂ ਕਿਹਾ ਭਲਾ? ਮੈਂ ਤਾਂ ਇਹ ਕਿਹਾ ਸੀ ਵੀ ਐਡੀ ਕਮਲੀ ਕੋਈ ਨਹੀਂ ਸੀ, ਤੁਹਾਡੇ ਕੋਲ ਹੀ ਆ ਕੇ ਹੋ ਗਈ। ਮਾਂ ਅਸੀਂ ਤਾਂ ਕਿਸੇ ਜਵਾਕ ਨੂੰ ਅੰਦਰ ਨਹੀਂ ਸੀ ਵੜਨ ਦਿੰਦੇ। ਕਹਿੰਦੀ ਕਿ ਸਾਡੇ ਤਾਂ ਇੱਥੇ ਜੇ ਜਵਾਕ ਨਹੀਂ, ਮੈਂ ਜਵਾਕਾਂ ਨੂੰ ਘੂਰਦੀ ਹਾਂ, ਕਹਿੰਦੀ ਰੋਣ ਲੱਗ ਜਾਂਦੀ ਹੈ, ਚੀਕਾਂ ਮਾਰਨ ਲੱਗ ਜਾਂਦੀ, ਫਿਰ ਬੁਰੀ ਲੱਗਦੀ ਹੈ।
ਉਹ ਦੱਸ ਹੁਣ ਆਪਦੀ ਭੈਣ ਨੂੰ ਕਿਹੜੇ ਮੂੰਹ ਨਾਲ ਕਮਲੀ ਕਹਾਂ, ਕਿਵੇਂ ਕਮਲੀ ਕਹਾਂ?
ਦੇਖ, ਕਮਲੇ ਬੰਦੇ ਨੂੰ ਕਿਹਾ ਨਹੀਂ ਜਾਂਦਾ ਹੁੰਦਾ, ਤੇਰੀ ਭੈਣ ਹੈ, ਤੂੰ ਨਹੀਂ ਕਹਿ ਸਕਦਾ। ਮੈਂ ਤੈਨੂੰ ਐ ਕਹਿੰਦੀ ਆ, ਇਹਨੂੰ ਦਵਾਈ ਦਵਾ ਲਿਆ।
ਬੇਬੇ ਦਾ ਦੇਖ ਲੈ ਹੁਣ ਉਹਨੂੰ ਛੱਡ ਕੇ ਵਗ ਗਈ।
ਹਾਂ,
ਜੇ ਬੇਬੇ ਹੁੰਦੀ ਤਾਂ ਉਹਨੂੰ ਸਾਂਭ ਲੈਂਦੀ। ਦੱਸ ਹੁਣ ਮੈਂ ਕੀ ਕਰਾਂ, ਇਕੱਲਾ ਰਹਿ ਗਿਆ ਮੈਂ ਤਾਂ।
ਫਿਰ ਕਰਨਾ ਤਾਂ ਹੁਣ ਪਊਗਾ ਹੀ, ਹੁਣ ਐ ਸਿੱਧੀ ਤਾਂ ਇਹ ਜਾਂਦੀ ਨਹੀਂ। ਮੈਂ ਕਿਹੜਾ ਐ ਕਹਿੰਦੀ ਆ ਵੀ ਆਪਾਂ ਸਾਂਭਦੇ ਨਹੀਂ। ਮੈਂ ਬਥੇਰੀ ਹੋਈ ਗੱਲ, ਜੇ ਕੋਈ ਸਿਆਣੀ ਹੁੰਦੀ ਤਾਂ ਮਾੜੀ ਮੋਟੀ ਮੈਨੂੰ ਵੀ ਮੱਤ ਦੇ ਕੇ ਜਾਇਆ ਕਰਦੀ। ਆ ਹੁਣ ਕਮਲੀ ਆ, ਮੈਨੂੰ ਤਾਂ ਤਪਾ ਰੱਖਿਆ। ਜਿਹੜੀ ਚਾਹ ਕਰੀ ਸੀ ਮੈਂ ਤਾਂ ਜੱਗ ਉੱਥੇ ਧਰ ਕੇ ਮੈਂ ਤਾਂ ਗੱਲਾਂ ਕਰਨ ਲੱਗੀ ਮਾਸੀ ਨਾਲ, ਸਾਰਾ ਜੱਗ ਚਾਹ ਦਾ ਪੀ ਗਈ।
ਨਾਲੇ ਤੱਤੀ ਪੀ ਜਾਂਦੀ ਹੈ ਭੈਣ ਤਾਂ, ਜਮਾਂ ਇਹ ਵੀ ਨਹੀਂ ਦਿਖਦੀ ਵੀ ਠੰਡੀ ਪੀ ਲੈ ਚਾਹ ਤੱਤੀ।
ਹੋਰ ਮੈਨੂੰ ਤਾਂ ਐਂ ਲੱਗਦਾ ਇਹਦੇ ਦੰਦ ਵੀ ਛੇਤੀ ਨਿਕਲਣਗੇ।
ਉਹ ਦੰਦ ਕਿਹੜੇ, ਮੇਰਾ ਤਾਂ ਹੋਰ ਦਿਮਾਗ ਖਰਾਬ ਹੋਊਗਾ ਤੱਤੀ ਚਾਹ ਪੀ ਕੇ।
ਆਹੋ ਹਾਂ, ਇਹ ਤਾਂ ਜਿਵੇਂ ਕਹਿੰਦੇ ਨੇ ਦਿਮਾਗ ਵਾਲੀ ਨਾ ਨਾੜੀ ਉਹ ਹੋ ਜਾਂਦੀ ਹੈ, ਸੁੰਗੜ ਜਾਂਦੀ ਗਰਮ ਚਾਹ ਨਾ।
ਉਹ ਬਸ ਹੁਣ ਤਾਂ ਵਿਚਾਰੀ ਦਾ ਕੀ ਹੋ ਜਾਂਦਾ ਹੁਣ, ਕੀ ਨਾ ਕੀ ਕਰੀਏ, ਦਵਾਈ ਤਾਂ ਦਵਾਉਣੀ ਪਊ।
ਐਂ ਕਰ, ਆ ਡੱਬਾ ਲੈ ਜਾ ਉਹਦੇ ਕੋਲੇ, ਖਾ ਲੂਗੀ ਮਾੜਾ ਮੋਟਾ, ਭੁੱਖੀ ਹੋਊਗੀ।
ਉਹ ਤੂੰ ਇੱਧਰ ਹੀ ਰੱਖ ਲੈ ਹੁਣ, ਚਾਹ ਨਾਲ ਹੀ ਫੜਾ ਦੀ ਉਹਨੂੰ, ਪਹਿਲੀ ਨਾ ਕਿਤੇ ਉਹ।
ਚੰਗਾ, ਚਾਹ ਤਾਂ ਪੀ ਗਈ ਉਹ।
ਉਹ ਮੈਨੂੰ ਤਾਂ ਲੱਗਦਾ ਨਾ ਕਦੇ ਇਹੋ ਜਿਹਾ ਆਲਮੂ ਸਲਮੂ ਖਾ ਕੇ ਭੈਣ ਨੂੰ ਨਾ ਜ਼ਿਆਦੇ ਨਾ ਬਿਮਾਰ ਹੋ ਜੇ।
ਜਾ ਤੂੰ ਅੰਦਰ ਦੇਖ ਲਾੜੇ, ਅੰਦਰ ਬੈਠੀ ਐ ਤੇ ਮੈਨੂੰ ਚਾਹ ਦੀ ਘੁੱਟ ਕਰ ਲਾਣ ਦੇ।
ਉਹ ਚਾਹ ਕਰ ਲੈ ਚੰਗਾ, ਮੈਂ ਹੀ ਪੀਊਂਗਾ ਘੁੱਟ।
ਆਹੋ। ਪੀ ਲਈ। ਕੀ ਕਰੀਏ, ਤਪਾ ਰੱਖਿਆ, ਕੀ ਕਰਨੀ, ਇੰਨੀ ਥੋੜੀ ਜਿਹੀ ਕਰ ਲਾਨੀ ਆ। ਹੁਣ ਤਾਂ ਪਿਆਈ ਆ ਉਹਨੂੰ ਜੱਬਲ ਨੂੰ, ਐ ਨਹੀਂ ਪਤਾ ਜੇ ਦੁਬਾਰੇ ਪਤਾ ਲੱਗਾ ਦੁਬਾਰੇ ਸਾਰੀ ਪੀ ਜੇ। ਮੈਂ ਤਾਂ ਪਰੇ ਹੋ ਕੇ ਪੀ ਲੂੰ ਉਹਦੇ ਤੋਂ, ਉਹਦੇ ਕੋਲੇ ਲੈ ਜਾਂਦੀ ਨਹੀਂ। ਮੈਂ ਤਾਂ ਕਹਿ ਦੂੰ ਇਹ ਤਾਂ ਉਹੀ ਹੈ ਪਹਿਲਾਂ ਵਾਲੀ, ਮੈਂ ਅੱਡ ਕੱਢ ਕੇ ਰੱਖਤੀ ਸੀ, ਹੋਰ ਨਹੀਂ ਕਰੀ। ਜੇ ਐ ਪਤਾ ਲੱਗਾ ਤਾਜੀ ਕਰੀਏ ਤਾਂ ਆਖੂ ਮੈਨੂੰ ਹੋਰ ਦੇ। ਕਿੱਥੇ ਤਪਾਏ ਆ ਇਹਨੇ ਸਿੱਧਰੀ ਨੂੰ, ਮਸਾਂ ਖਹਿੜਾ ਛਡਾਇਆ ਸੀ, ਐ ਸੀ ਵਿਆਹ ਵਰਤੀ ਤੋਰਤੀ ਆਪਦੇ ਘਰੇ ਬਸੂ ਰਸੂ, ਹੁਣ ਵੀ ਨਹੀਂ ਉਹੀ ਗੱਲ ਰਹਿੰਦੀ। ਆ ਜਿੰਨੇ ਕੰਮ ਕਰੇ ਇਹਨੇ ਕਰੇ ਹੈਗੇ, ਲੱਗ ਕੇ ਵਿਚੋਲੇ ਦੇ ਮਗਰ ਚੱਕ ਕੇ ਰਮ ਦਿੱਤੇ ਵਾਲੇ ਵਿਆਹਤੀ। ਆਖਿਆ ਜੀ ਭਾਈ ਦੂਰ ਕਰ ਦੇ ਦਾ, ਦੂਰ ਕਰ ਦੇ ਜਿੱਥੋਂ ਆ ਨਾ ਸਕੇ। ਉਹ ਸਿੱਧੀਆਂ ਚੀਜ਼ਾਂ ਆਉਂਦੀਆਂ, ਕਮਲਾ ਬੰਦਾ ਸਿੱਧਾ ਚੜ ਜਾਂਦਾ ਤੇ ਮਿੰਟ ਚ ਆ ਉਤਰਦਾ। 20 ਮਿੰਟ ਨਹੀਂ ਲੱਗਦੇ ਆਉਂਦੀ ਨੂੰ, 20 ਮਿੰਟਾਂ 'ਚ ਘਰੇ ਵੱਜਦੀ ਹੈਗੀ। ਭਾਲਦੇ ਤੁਰੇ ਫਿਰੋ, ਸੱਸ ਭਾਲਦੀ ਫਿਰਦੀ ਹੈ ਪਿੰਡ 'ਚ ਤੇ ਨੂੰਹ ਆ ਬੈਠੀ ਹੈ ਉਹਦੀ। ਲੈ ਸਮਾਨ ਜਾਂ ਅੰਦਰ ਧਰਿਆ ਵਾਂ ਪਰੇ, ਐ ਨਹੀਂ ਪਤਾ ਸਿੱਧਰੀ ਫੇਰ ਖਾਣ ਬਹਿ ਜੀ, ਖਾ ਜੇ ਚੱਕ ਕੇ ਸਾਰਾ।
ਭਾਬੀ।
ਹਾਂ।
ਚੀਜ਼ਾਂ ਲੈਂਦੀਆਂ ਖਾਣ ਵਾਸਤੇ?
ਆਹੋ ਲਿਆਂਦੀਆਂ, ਸੌਰੀ ਜਾਂਦੀ ਲੈ ਜੀ।
ਲੈ ਕੀ ਕੁਛ ਲਿਆਂਦਾ ਦਿਖਾਈ।
ਨਹੀਂ ਸਮਾਨ ਸਾਰੇ ਆ ਕੁੜੇ, ਜਾਣ ਲੱਗੀ ਲੈ ਜੀ।
ਚੰਗਾ ਜਾਣ ਲੱਗੀ ਲੈ ਜੂ, ਦਿਖਾ ਤਾਂ ਦੇ। ਆ ਵੀ ਫੜਾ। ਹਾਂ ਇਹ ਤਾਂ ਨਹੀਂ ਬਣਦੀ, ਨਹੀਂ ਬਣਦੀ, ਸਾਂਭ ਕੇ ਰੱਖੂੰਗੀ।
ਨੀ ਆ ਭੰਨ ਦੇਂਗੀ ਲੱਡੂ, ਭੰਨ ਦੇਂਗੀ।
ਖੜ ਜਾ ਤੂੰ ਉੱਥੇ ਦੇਖ ਆਊ, ਪਤਾ ਨਹੀਂ ਕੀ ਬੈਠਾ ਹੈਗਾ।
ਨੀ ਤੋਰਿਆ ਫੜਾ ਸਮਾਨ ਆ, ਬਾਗੀ ਉੱਡ ਗਈ, ਭੱਜ ਕੇ ਆ ਜਾ। ਰਾਜਵੀਰ ਖੜ ਜਾ, ਤੇਰਾ ਬਾਈ ਛੱਡਿਆ ਆਊ।
ਮੈਂ ਫੇਰ ਆਉਂਗੀ ਚੀਜ਼ਾਂ ਲੈਣ, ਹੁਣ ਤਾਂ ਮੈਂ ਜਾਨੀ ਆ।
ਤੂੰ ਮੇਰੀ ਗੱਲ ਤਾਂ ਸੁਣ ਖੜ ਕੇ। ਨੀ ਮਾੜਾ ਆ।
ਮੇਰੀ ਟਰਾਲੀ ਲੰਘ ਜੂਗੀ।
ਨੀ ਤੂੰ ਮਾੜਾ ਆ ਤਾਂ ਖੜ ਜਾ, ਉਧਰ ਬਾਈ ਆ ਗਿਆ।
ਹੁਣ ਨਹੀਂ ਮੈਂ ਆਉਂਦੀ।
ਕੁੜੇ ਕੁੜੇ ਸਮਾਨ ਤੇਰਾ ਬਾਈ ਤੈਨੂੰ ਮੋਟਰਸਾਈਕਲ ਤੇ ਛੱਡਿਆ ਆਊ।
ਤੁਸੀਂ ਮੇਰੀ ਚੀਜ਼ ਖਾ ਜਾਓਗੇ।
ਨੀ ਤੈਨੂੰ ਦਵਾਈ ਦਵਾ ਕੇ ਛੱਡ ਕੇ ਆਵਾਂਗੇ, ਮੁੜਿਆ ਆ ਜਾ।